ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੇ ਕਿਹਾ ਵੀ ਸੰਗਤ ਦੀ ਰਾਏ ਜ਼ਰੂਰ ਲੈਣੀ ਹੈ। ਸੋ ਅਸੀਂ ਸੰਗਤ ਚ ਆਉਂਦੇ ਹਾਂ ਸਾਰੇ। ਸੋ ਮੈਨੂੰ ਲੱਗਦਾ ਭਾਵੇਂ ਟਾਈਮ 1 ਘੰਟਾ ਹੋਰ ਲੱਗ ਜਾਏ, ਕਿਤੇ ਨਹੀਂ ਕੋਈ ਆਫਤ ਆ ਗਈ, ਤੇ ਸਾਨੂੰ ਬਹਿ ਕੇ ਸਾਰਿਆਂ ਦੀ ਵਿਚਾਰ ਸੁਣਨੀ ਚਾਹੀਦੀ ਆਗੂਆਂ ਨੂੰ। ਸੋ ਪਿਆਰਿਓ, ਚੜ੍ਹਦੀ ਕਲਾ ਦੇ ਵਿੱਚ ਅੱਜ ਸਾਰਾ ਜਿਹੜਾ 31 ਮੈਂਬਰੀ ਤਾਲਮੇਲ ਕਮੇਟੀ ਜੁੜੀ ਹੈ, ਕੋਈ ਮੈਂਬਰ ਆਏ ਨੇ, ਕੁਝ ਨਹੀਂ ਵੀ ਆਏ। ਸਾਡੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਭਾਈ ਇਕੱਠੇ ਹੋਵੋ ਹੁਣ। ਹੁਣ ਵੇਲਾ ਆ ਇਕੱਠੇ ਹੋਣ ਦਾ। ਸੋ ਬਾਪੂ ਜੀ, ਬਾਪੂ ਗੁਰਚਰਨ ਸਿੰਘ ਨਾਲ ਅਸੀਂ ਸਹਿਮਤ ਹਾਂ, ਉਹਨਾਂ ਦੀ ਵਿਚਾਰਾਂ ਨਾਲ ਸਹਿਮਤ ਹਾਂ, ਇਲਾਕਾ ਵੀ ਸਹਿਮਤ ਹੈ। ਸੋ ਮੇਰੀ ਬੇਨਤੀ ਹੈ, ਜੇ ਸਭ ਨੂੰ ਪ੍ਰਵਾਨ ਹੋਵੇ, ਅਸੀਂ ਤੇ ਬੇਨਤੀ ਕਰ ਸਕਦੇ ਹਾਂ ਪਿਆਰਿਓ, ਵੀ ਜਿਵੇਂ ਬਾਪੂ ਗੁਰਚਰਨ ਸਿੰਘ ਜੀ ਟਰਾਲੀ ਪਹਿਲਾਂ ਅੱਗੇ ਲੱਗੀ ਸੀ, ਉਦਾਂ ਲੱਗਣੀ ਚਾਹੀਦੀ ਹੈ। ਸੋ ਕਿਉਂਕਿ ਉਹ ਸਰਪ੍ਰਸਤ ਨੇ, ਜੇ ਕਨਵੀਨਰ ਸਾਹਿਬ ਦੀ ਟਰਾਲੀ ਲੱਗੀ ਹੈ ਤਾਂ ਫਿਰ ਬਾਪੂ ਗੁਰਚਰਨ ਸਿੰਘ ਤਾਂ ਸਰਪ੍ਰਸਤ ਆ। ਸਰਪ੍ਰਸਤ ਇੱਕ ਕਦਮ ਉੱਪਰ ਹੁੰਦਾ ਹੈ, ਨਾ ਕਿ ਥੱਲੇ ਹੁੰਦਾ ਹੈ। ਉਹਨਾਂ ਦੀ ਟਰਾਲੀ ਜਿਉਂ ਦੀ ਤਿਉਂ ਲਾਈ ਜਾਵੇ ਤੇ ਜਿਵੇਂ ਚਾਬੀਆਂ ਲਈਆਂ ਗਈਆਂ ਸੀ, ਚਾਬੀਆਂ ਉਹਨਾਂ ਨੂੰ ਦਿੱਤੀਆਂ ਜਾਣ। ਕਿਉਂਕਿ ਮੇਰੀ ਇੱਕ ਰਾਏ ਹੈ ਜੀ ਨਿੱਜੀ, ਸੰਗਤ ਦੀ ਰਾਏ ਜਥੇਦਾਰ ਜਗਤਾਰ ਸਿੰਘ ਹਵਾਰਾ ਤੱਕ ਜ਼ਰੂਰ ਪਹੁੰਚਾਈ ਜਾਵੇ ਕਿ ਅਸੀਂ ਇੱਥੇ ਚਾਹੁੰਦੇ ਹਾਂ, ਪਹਿਲੇ ਦਿਨ ਤੋਂ ਇੱਥੇ ਡਟੇ ਹੋਏ ਹਾਂ ਕਿ ਬਾਪੂ ਗੁਰਚਰਨ ਸਿੰਘ ਦਾ ਸਤਿਕਾਰ ਆ, ਉਹ ਆਪਾਂ ਜਿਉਂ ਦਾ ਤਿਉਂ ਦੁਬਾਰਾ ਕਰਨਾ ਹੈ। ਟਰਾਲੀ ਇੱਕ ਲੱਗੀ ਹੈ, ਦੂਜੀ ਲੱਗੇਗੀ, ਕਿਹੜੀ ਗੱਲ ਆ ਜੀ, ਵਾਧਾ ਹੀ ਹੋਊਗਾ। ਟਰਾਲੀਆਂ ਪਿੱਛੇ ਨਾ ਲੱਗਣ, ਸਰਪ੍ਰਸਤ ਦੀ ਟਰਾਲੀ ਅੱਗੇ ਚਾਹੀਦੀ ਹੈ। ਅੱਗੇ ਟਰਾਲੀ ਲੱਗੇ, ਨਾਲ ਕਨਵੀਨਰ ਸਾਹਿਬ ਦੀ ਲੱਗੇ। ਜਿੱਦਾਂ ਪਹਿਲਾਂ ਇਹ ਰਲ ਮਿਲ ਕੇ ਪਾਲ ਸਿੰਘ ਫਰਾਂਸ ਜੀ ਤੇ ਬਾਪੂ ਗੁਰਚਰਨ ਸਿੰਘ ਜੀ ਚੱਲਦੇ ਸੀ, ਸਾਡੀ ਇੱਛਾ ਹੈ ਦੁਬਾਰਾ ਚੱਲਿਆ ਜਾਵੇ। ਅੱਜ ਲੋੜ ਹੈ, ਜਦ ਤੱਕ ਇਹ ਦੋ ਸਿੰਘ ਇਕੱਠੇ ਹੋ ਕੇ ਨਹੀਂ ਬਹਿਣਗੇ, ਸਾਡੀ ਗੱਲ ਕਿਸੇ ਨਹੀਂ ਸੁਣਨੀ, ਕਿਉਂਕਿ ਆਗੂ ਨੇ ਮੇਨ, ਇਹ ਮੋਰਚੇ ਦੇ ਮੇਨ ਆਗੂ ਨੇ। ਸੋ ਸਾਡੀ ਬੇਨਤੀ ਹੈ ਫਰਾਂਸ ਸਾਹਿਬ ਨੂੰ ਵੀ ਤੇ ਆਪਣਾ ਬਾਪੂ ਜੀ ਨੂੰ ਵੀ, ਵਿਤਕਰੇ ਭੁਲਾ ਦਿਓ ਜੀ। ਇਹ ਤੁਹਾਡੇ ਪੁੱਤਰ ਦੀ ਗੱਲ ਆ, ਜਗਤਾਰ ਸਿੰਘ ਹਵਾਰਾ ਜੀ ਦੀ, ਇਹ ਬੰਦੀ ਸਿੰਘਾਂ ਦੀ ਗੱਲ ਆ। ਅਸੀਂ ਵਿਤਕਰੇ ਭੁਲਾ ਕੇ ਅੱਜ ਇਹ ਤੁਸੀਂ ਟਰਾਲੀ ਲਾਓ ਤੇ ਦੋਨੋਂ ਵੀਰ ਤੁਸੀਂ ਵੱਡੇ ਸੁਚੱਜੇ ਸਾਡੇ ਬੁੱਢੜ ਜੋ, ਤੇ ਤੁਸੀਂ ਦੋਨੋਂ ਸਿੰਘ ਚੜ੍ਹਦੀ ਕਲਾ ਦੇ ਵੀ ਵਿਚਾਰਾ ਕਰੋ। ਇਹ ਸਾਰੀ ਸੰਗਤ ਤੁਹਾਡੇ ਨਾਲ ਆ, ਸਾਰਾ ਦਲ ਪੰਥ ਤੁਹਾਡੇ ਨਾਲ ਆ। ਮੈਂ ਕਿਹਾ ਸੀਆਰਪੀ ਕੀ ਕੋਈ ਆ ਜਾਏ, ਮਤਲਬ ਹੀ ਨਹੀਂ ਪੈਦਾ ਹੁੰਦਾ ਵੀ ਇੱਥੋਂ ਤੁਹਾਨੂੰ ਹਿਲਾ ਜਾਣ। ਸਾਡੀ ਗੱਲ ਚੱਲ ਰਹੀ ਸੀ ਪਹਿਲਾਂ, ਪਾਲ ਸਿੰਘ ਫਰਾਂਸ ਸਾਹਿਬ ਨੇ ਕਿਹਾ ਸੀ ਮਹਾਰਾਜ ਦੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਕਿ ਪਰਮਜੀਤ ਸਿੰਘ ਭਿਉਰਾ ਜੀ ਦੀ ਜ਼ਮਾਨਤ ਹੋਏਗੀ। ਉਹ ਹਜੇ ਤੱਕ 180 ਦਿਨ ਹੀ ਨਹੀਂ ਪੂਰੇ ਹੋਏ। ਉਸ ਤੋਂ ਬਾਅਦ ਜਗਤਾਰ ਸਿੰਘ ਤਾਰਾ ਜੀ ਦੀ ਪਰੋਲ ਤੇ ਬਾਹਰ ਆਣਗੇ। ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਉਹਨਾਂ ਦੀ ਪੰਜਾਬ ਬਦਲੀ ਹੋਏਗੀ। ਅਸੀਂ ਤੇ ਅੱਗੇ ਨੂੰ ਜਾਣਾ ਸੀ, ਅਸੀਂ ਤੇ 18 18 ਨੂੰ ਰੋਈ ਜੰਨੇ ਆ।
ਅਸੀਂ ਪਿੱਛੇ ਨੂੰ ਹੋਈ ਜਾਂਦੇ ਆ। ਅਸੀਂ ਤੇ ਆਪਣੇ ਬੰਦੇ ਛੁਡਾ ਕੇ ਲੈ ਕੇ ਆਉਣੇ ਸੀ, ਅਗਲੀ ਵਿਉਂਤਬੰਦੀ ਕਰਨੀ ਸੀ। ਅਸੀਂ ਤਾਂ 18 ਦਾ ਐਡਾ ਹਊਆ ਬਣਾਤਾ, 18 ਨੂੰ ਇਹ ਕਰਤਾ, 18 ਨੂੰ ਇਹ। ਕਿਹਨੇ ਫੈਲਾਇਆ ਜੀ? ਸਾਡੇ ਚੋਂ ਹੀ ਨੇ ਬੰਦੇ ਦੋ ਚਾਰ ਜਿਹੜੇ ਫੈਲਾ ਰਹੇ ਨੇ। ਕੀ ਹੋ ਗਿਆ ਜੇ 18 ਨੂੰ ਜੱਜ ਨੇ ਕਹਿ ਦਿੱਤਾ? ਕਿੱਡੀ ਕੁ ਗੱਲ ਆ? ਤੁਸੀਂ ਵੀ ਤੇ ਇਸ ਪੰਜਾਬ ਦੇ, ਇਸ ਦੇਸ਼ ਦੇ ਵਸਿੰਦੇ ਆ। ਜੇ ਸਾਡੇ ਨਾਲ ਧੱਕਾ ਹੋ ਰਿਹਾ ਏ, ਮੰਗਾਂ ਜਾਇਜ਼ ਨੇ, ਅਸੀਂ ਬੈਠੇ ਆ, ਇਹਨਾਂ ਨੇ ਰੋਕਿਆ ਏ, ਤੇ ਕਿਹੜਾ ਮਾਂ ਦਾ ਪੁੱਤ ਆ ਕੇ ਤੁਹਾਨੂੰ ਚੱਕ ਕੇ ਲੈ ਜਾਊਗਾ ਇੱਥੋਂ? ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸੋ ਇਸ ਕਰਕੇ ਤਿਆਰ ਬਰ ਤਿਆਰ ਰਹੋ, ਵਿਤਕਰੇ ਭੁਲਾ ਦਈਏ ਹੁਣ। ਜੇ ਆਪਾਂ ਵਾਕਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਜਿਹੜੇ ਬਚਨ ਕਰਦੇ ਆ ਪਿਆਰਿਓ, ਆਗੂਆਂ ਨੂੰ ਬੇਨਤੀ ਆ ਉਸ ਤੋਂ ਪਿੱਛੇ ਨਾ ਆਇਆ ਕਰੋ। ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਅਸੀਂ ਝੂਠ ਬੋਲਣ ਲੱਗ ਗਏ ਤੇ ਪਿਆਰਿਓ ਫਿਰ ਕਿੱਥੇ ਬੋਲਾਂਗੇ ਸੱਚ? ਜੇ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਨਕਾਰ ਦਿੱਤਾ, ਜਿਹੜੀ ਮਰਜ਼ੀ ਸਰਕਾਰ, ਭਾਵੇਂ ਆਮ ਆਦਮੀ ਪਾਰਟੀ ਦੇ ਬਸ਼ਿੰਦੇ ਬਣ ਜਿਓ ਤੇ ਭਾਵੇਂ ਬੀਜੇਪੀ ਦੇ ਬਸ਼ਿੰਦੇ ਬਣ ਜਿਓ, ਜਿਹਦੇ ਮਰਜ਼ੀ ਬਣ ਜਿਓ, ਜੇ ਗੁਰੂ ਗ੍ਰੰਥ ਸਾਹਿਬ ਨੇ ਨਕਾਰਤਾ ਤੇ ਸਭ ਨੇ ਨਕਾਰ ਦਿੱਤਾ, ਕੋਈ ਗਲ ਨਾਲ ਨਹੀਂ ਲਾਏਗਾ ਤੁਹਾਨੂੰ। ਸੋ ਇਸ ਕਰਕੇ ਬੇਨਤੀ ਹੈ ਸਾਡੀ ਵੀ ਦੁਬਾਰਾ ਉਹ ਮਾਹੌਲ ਬਣਾਈਏ। ਸੰਗਤ ਆਉਣ ਨੂੰ ਤਿਆਰ ਹੈ, ਆਗੂਆਂ ਦੀ ਜਿਹੜੀ ਕਮੀਆਂ ਨੇ ਉਹ ਮੰਨੋ, ਗਲਤੀ ਮੰਨਣੀ ਚਾਹੀਦੀ ਹੈ ਜੇ ਗਲਤੀ ਹੋਈ ਹੈ ਤੇ। ਨਹੀਂ ਪ੍ਰਬੰਧ ਉਸ ਹਿਸਾਬ ਨਾਲ ਸੰਭਾਲਿਆ ਗਿਆ ਜਿੱਦਾਂ ਸੰਭਾਲਣਾ ਚਾਹੀਦਾ ਸੀ, ਆਪਸ ਦੇ ਵਿੱਚ ਹੀ ਹੋ ਗਿਆ। ਤਕਰਾਰ ਹੋਈ ਨਾ, ਸਭ ਨੂੰ ਪਤਾ ਹੈ ਸਾਨੂੰ। ਬਾਪੂ ਗੁਰਚਰਨ ਸਿੰਘ ਦਾ ਧੜਾ ਅਲੱਗ ਬਣ ਗਿਆ, ਪਾਲ ਸਿੰਘ ਫਰਾਂਸ ਜੀ ਦਾ ਅਲੱਗ ਬਣ ਗਿਆ। ਅਸੀਂ ਇੱਥੇ ਧੜੇ ਬਣਾਉਣ ਆਏ ਸੀ? ਅਸੀਂ ਤੇ ਇੱਥੇ ਮੋਰਚਾ ਜਿੱਤਣ ਆਏ ਸੀ ਵੀ ਜਿਹੜਾ ਸਮਾਂ ਆਪਾਂ ਬਹਿਣਾ ਆ, ਮੰਗਾਂ ਪੂਰੀਆਂ ਕਰਾ ਕੇ ਤੇ ਆਪਣੇ ਘਰੋਂ ਘਰੀ ਜਾਣਾ ਆ। ਅਰਦਾਸ ਤੇ ਇਸ ਚੀਜ਼ ਦੀ ਹੋਈ ਸੀ। ਅਸੀਂ ਤੇ ਆਪਣੇ ਧੜੇ ਬਣਾ ਲਏ, ਤੁਹਾਡੇ ਦੋ ਬਣੇ, ਪਿੱਛੇ ਫਿਰ 11, 21, 31 ਬਣਾਈ ਜਾਂਦੇ ਧੜੇ। ਆਪਾਂ ਦੂਰ ਹੋਈ ਜਾਂਦੇ ਆ, ਜਿਹੜਾ ਕੰਮ ਲੈ ਕੇ ਆਏ ਸੀ, ਮਿਸ਼ਨ ਸੀ, ਉਹ ਤੋਂ ਦੂਰ ਹੋ ਗਏ ਆਪਾਂ। ਸੋ ਮੇਰੀ ਬੇਨਤੀ ਹੈ, ਗਲਤੀਆਂ ਸਾਰਿਆਂ ਕੋਲ ਹੁੰਦੀਆਂ ਨੇ, ਹੋਈਆਂ ਨੇ, ਆ ਕੇ ਮਹਾਰਾਜ ਦੀ ਹਜ਼ੂਰੀ 'ਚ ਮੰਨਣਾ ਚਾਹੀਦਾ ਵੀ ਭਾਈ ਮੇਰੇ ਕੋਲ ਇਹ ਗਲਤੀ ਹੋਈ ਹੈ। ਕਿਉਂਕਿ ਜਿੱਥੇ ਆਗੂ ਕਹਿ ਰਹੇ ਸੰਗਤ ਆਵੇ, ਨਹੀਂ ਆ ਰਹੀ ਸੰਗਤ, ਤੇ ਆਗੂਆਂ ਨੂੰ ਮੰਨਣਾ ਚਾਹੀਦਾ ਨਾ ਵੀ ਸਾਡੇ ਗਲਤੀ ਹੈ, ਸਾਡੇ ਕਿਤੇ ਕਮੀ ਰਹਿ ਗਈ। ਜੇ ਅਗਰ ਬਾਪੂ ਗੁਰਚਰਨ ਸਿੰਘ ਜੀ ਆਪਣੀ ਗਲਤੀ ਮੰਨ ਲੈਣ, ਪਾਲ ਸਿੰਘ ਫਰਾਂਸ ਜੀ ਆਪਣੀ ਗਲਤੀ ਮੰਨ ਲੈਣ, ਦੱਸੋ ਸੰਗਤ ਮਾਫ ਕਰੇਗੀ ਕਿ ਨਹੀਂ ਕਰੇਗੀ ਇਹਨਾਂ ਨੂੰ? ਕਰੂਗੀ? ਬੋਲੋ ਗੱਜ ਕੇ, ਕਰੂਗੀ ਮਾਫ? ਫਿਰ ਇਹਨਾਂ ਨੂੰ ਮੰਨ ਲੈਣਾ ਚਾਹੀਦਾ ਨਾ। ਆ ਕੇ ਇੱਕ ਇੱਕ ਕਰਕੇ ਬੋਲ ਰਹੇ ਨੇ ਤੇ ਦੋਨੋਂ ਸਰਪ੍ਰਸਤ ਵੀ ਤੇ ਕਨਵੀਨਰ ਸਾਹਿਬ ਦੋਨੋਂ ਇੱਧਰ ਆ ਜਾਣ ਵੀ ਸੰਗਤ ਨੂੰ ਆਪਾਂ ਹੱਥ ਜੋੜ ਕੇ ਆਪਾਂ ਗਲਤੀ ਦੀ ਮਾਫੀ ਮੰਗਦੇ ਹਾਂ ਜੇ ਸਾਡੇ ਕੋਲ ਕੋਈ ਅਗਰ ਇਹ ਦੋਨੋਂ ਆਗੂ ਆ ਕੇ ਮੰਨ ਲੈਣ ਕਿ ਸਾਡੇ ਕੋਲ ਗਲਤੀ ਹੋਈ, ਔਰ ਗਲਤੀ ਮੰਨਣ ਵਾਲਾ ਕਦੀ ਛੋਟਾ ਨਹੀਂ ਹੁੰਦਾ। ਮੈਂ ਤੁਹਾਡੇ ਤੋਂ ਬੜਾ ਛੋਟਾ ਸਾਰਿਆਂ ਤੋਂ, ਪਰ ਮੈਂ ਇੱਕ ਗੱਲ ਸਿੱਖੀ ਹੈ ਵੀ ਗਲਤੀ ਮੰਨਣ ਵਾਲਾ ਕਦੀ ਛੋਟਾ ਨਹੀਂ ਹੁੰਦਾ, ਗਲਤੀ ਮੰਨਣ ਵਾਲਾ ਵੱਡਾ ਹੁੰਦਾ ਹੈ। ਔਰ ਸੰਗਤ ਦਾ ਦਿਲ ਬਹੁਤ ਵੱਡਾ ਹੈ, ਸੰਗਤ ਤੁਹਾਨੂੰ ਦੋਨਾਂ ਨੂੰ ਆਗੂ ਪ੍ਰਵਾਨ ਕਰੇਗੀ। ਸੋ ਮੇਰੀ ਬੇਨਤੀ ਹੈ, ਤੁਸੀਂ ਆ
ਕਲਗੀਧਰ ਪਾਤਸ਼ਾਹ ਪਿਤਾ ਰੂਪਾ।
ਸੋ ਬਿਲਕੁਲ ਅਸੀਂ ਸਬਰ ਨਾਲ ਬੈਠੇ ਆ। ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਹੈ ਕਿ ਸਬਰ ਨਾਲ ਰਹਿਣਾ। ਉਹ ਭਰਾਓ, ਆਪਾਂ ਤੇ 15 ਮਹੀਨੇ ਤੋਂ ਬੈਠੇ ਹੀ ਸਬਰ 'ਚ ਆ। ਦਾਲ ਪ੍ਰਸ਼ਾਦਾ ਛਕੀ ਦਾ, ਬਾਣੀ ਪੜ੍ਹ ਕੇ ਸੋ ਜਾਂਦੇ ਨੇ ਸਾਰੇ। ਹੋਰ ਕਿੱਦਾਂ ਸਬਰ ਨਾਲ ਰਹੀਏ? ਸਬਰ 'ਚ ਹੀ ਹਾਂ ਆਪਾਂ। ਥੋੜਾ ਜਿਹਾ ਮੈਨੂੰ ਲੱਗਦਾ ਹੁਣ ਸਬਰ ਥੋੜਾ ਜਿਹਾ ਸਾਨੂੰ ਉੱਠਣਾ ਚਾਹੀਦਾ, ਇਕੱਠੇ ਹੋ ਕੇ ਬਹਿਣਾ ਚਾਹੀਦਾ ਤੇ ਚੜ੍ਹਦੀ ਕਲਾ ਦੇ ਵਿੱਚ ਅਸੀਂ ਮੋਰਚੇ ਨੂੰ ਅੱਗੇ ਲੈ ਕੇ ਜਾਣਾ। 18 18 ਵਾਲੀਆਂ ਕੋਈ ਗੱਲਾਂ ਨਹੀਂ ਹੈਗੀਆਂ ਇਹ।
ਆ ਫੌਜਾਂ ਵਿੱਚ ਕਹਿ ਰਹੀਆਂ, ਲੱਖ ਲੱਖ ਕਰੋ, ਆਓ ਦੋ।
ਵਾਹਿਗੁਰੂ, ਵਾਹਿਗੁਰੂ।
ਮੁੜ ਕੇ ਕੋਈ, ਅਸੀਂ ਸਾਰੇ ਡਟੇ ਰਹਾਂਗੇ, ਮੁੜ ਕੇ ਕੋਈ ਹਿੱਲੂਗਾ ਨਹੀਂ।
ਅਸੀਂ ਤੇ ਵੱਡਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਦੋਨਾਂ ਨੂੰ, ਅਸੀਂ ਕਿਉਂਕਿ ਨਾ ਤੇ ਉਸ ਧੜੇ 'ਚ ਤੇ ਨਾ ਅਸੀਂ ਉਸ ਧੜੇ 'ਚ। ਅਸੀਂ ਤਾਂ ਚਲੋ ਹੱਥ ਜੋੜ ਕੇ ਬੇਨਤੀ ਆ, ਮੱਥਾ ਟੇਕ ਕੇ ਦੋਵੇਂ ਜਣੇ ਮਾਫੀ ਤਾਂ ਮੰਗ ਸਕਦੇ ਆ ਨਾ ਸੰਗਤ ਤੋਂ। ਸੰਗਤ ਵੱਡੀ ਹੈ। ਸੋ ਮੇਰੀ ਇੰਨੀਆਂ ਬੇਨਤੀਆਂ, ਜੇ ਮੇਰੇ ਕੋਲ ਕੋਈ ਗਲਤੀ ਹੋਈ ਹੈ, ਮੈਂ ਛੋਟਾ ਤੁਹਾਡਾ, ਮੈਨੂੰ ਮਾਫ ਕਰ ਦਿਓ ਜੀ। ਗੱਜ ਕੇ ਫਤਿਹ ਬੁਲਾਇਓ। ਸੋ ਆਪਣਾ ਹਰੀ ਸਿੰਘ ਜੀ ਬੈਠੋ, ਇਹ ਵੱਡੇ ਡਿਸਾਈਡ ਕਰਨਗੇ ਕੀ ਕਰਨਾ ਹੈ, ਇਹ ਸਾਡਾ ਕੰਮ ਨਹੀਂ। ਇੱਕ ਛੋਟੀ ਬੇਨਤੀ ਕਰ ਦੇਣਾ, ਅੱਜ ਫੌਜਾਂ ਨੇ ਉਦਮ ਕੀਤਾ, ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹੈ ਜੀ। ਸੋ ਜਿਹਦੀ ਜਿਹੜੀ ਸੰਪੂਰਨਤਾ ਹੀ 14 ਅਪ੍ਰੈਲ ਦੀ ਹੈ ਸਵੇਰੇ 11 ਵਜੇ। ਉਸ ਤੋਂ ਬਾਅਦ ਕਥਾ ਕੀਰਤਨ ਹੋਣਾ, 2-3 ਘੰਟੇ ਸਮਾਗਮ ਹੋਣਾ ਆ, ਦੀਵਾਨ ਸਜਣੇ ਆ, ਲੰਗਰ ਅਤੁੱਟ ਵਰਤਣਾ ਆ। ਸਾਰਿਆਂ ਨੂੰ ਬੇਨਤੀ ਆ ਬਾਈ ਜੀ, ਹੱਥ ਜੋੜ ਕੇ, ਪੁਆਧੀਆਂ ਦਾ ਆ ਪ੍ਰੋਗਰਾਮ ਹੈ, ਪੁਆਧੀ ਕਰਾ ਰਹੇ ਆ। ਸਾਰੇ ਪੁਆਧੀਆਂ ਨੂੰ ਬੇਨਤੀ ਆ ਬਾਈ, ਹੱਥ ਜੋੜ ਕੇ ਵੱਡੇ ਪੱਧਰ ਤੇ ਆ ਜਾਓ। ਤੇ ਇਹ ਗੱਲਾਂ ਜਿਹੜੀਆਂ ਟਰਾਲੀਆਂ ਚੁੱਕ ਕੇ ਲੈ ਜਾਵਾਂਗੇ, ਸਾਨੂੰ ਸ਼ੰਭੂ ਲੋੜ ਆ ਜਾਂ ਸਾਨੂੰ ਤੂੜੀ ਦੀ ਲੋੜ ਆ, ਭਰਾਵੋ, ਤੂੜੀ ਵੱਡੀ ਕਿ ਸਾਡੇ ਬੰਦੀ ਸਿੰਘ ਵੱਡੇ? ਤੂੜੀ ਤੁਹਾਡੀ ਵੱਡੀ ਕਿ ਗੁਰੂ ਗ੍ਰੰਥ ਸਾਹਿਬ ਵੱਡਾ? ਇਹ ਗੱਲਾਂ ਬਹੁਤ ਛੋਟੀਆਂ ਨੇ। ਜਿੰਨੇ ਆ ਗਏ ਨੇ ਇੰਨੇ ਰਹੋ, ਹੋਰ ਵਧਾ ਚੜ੍ਹਾ ਕੇ ਆਪਾਂ 14 ਤਰੀਕ ਦਾ ਵੱਡਾ ਇਕੱਠ ਕਰਕੇ ਸੰਗਤ ਨੂੰ ਸੁਨੇਹਾ ਲਾ ਦਈਏ ਵੀ ਸਾਰੇ ਇਕੱਠੇ ਆ, ਮੋਰਚਾ ਇਕੱਠਾ ਆ, ਕੌਮ ਦਾ ਆ, ਜਿੱਤ ਕੇ ਜਾਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰੇ ਗੱਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਆਪਾਂ ਤਾਂ ਇੰਨਾ ਕੁ ਚਾਹੁੰਦੇ ਹਾਂ ਚੱਲ ਸਟੈਂਡ ਹੈ ਇੱਕ, ਇੰਨਾ ਕੁ ਸਟੈਂਡ ਬਣਾ ਕੇ ਰੱਖੋ। ਜਿਹੜਾ ਮਰਜ਼ੀ ਲੀਡਰ, ਸਾਨੂੰ ਲੀਡਰ ਨਾਲ ਕੋਈ ਮਤਲਬ ਨਹੀਂ ਹੋ। ਸਾਡਾ ਲੀਡਰ ਬੈਠਾ ਹੋਇਆ, ਪਹਿਲੇ ਦਿਨ ਤੋਂ ਡਟਿਆ ਬੈਠਾ ਹੋਇਆ, ਬੇਪਰਵਾਹ ਬੈਠਾ ਹੋਇਆ, ਨਾ ਮੀਂਹ ਹਨੇਰੀ ਨਾ ਕਿਸੇ ਚੀਜ਼ ਨਾਲ ਮਤਲਬ ਹੀ ਨਹੀਂ ਇਹਨੂੰ। ਪਹਿਲਾਂ ਇੱਥੇ ਇਕੱਠ ਹੋਏ, ਜਿੰਨੇ ਇਕੱਠ ਹੋਏ ਆ, ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਦੀ ਭੜਾਸ ਕੱਢ ਲਈ, ਉਹ ਇੱਦਾਂ ਖਾ ਗਿਆ, ਉਹ ਫਲਾਨਾ ਕਰ ਗਿਆ, ਧਮਕਾਨਾ ਕਰ ਗਿਆ। ਕਿਸੇ ਨੇ ਉਸ ਦਿਨ ਉਦਣ ਵੀ ਇਕੱਠ ਹੋਇਆ, ਕਿਸੇ ਨੇ ਇਹ ਗੱਲ ਨਹੀਂ ਕਰੀ ਕਿ ਬੰਦੀ ਸਿੰਘਾਂ ਬਾਰੇ ਕਿੰਨਾ ਤੁਸੀਂ ਸੋਚਿਆ। ਠੀਕ ਹੈ। ਔਰ ਦੂਜੀ ਗੱਲ, ਆਪਾਂ ਸੱਚ ਬੋਲਦੇ, ਜਿੰਨਾ ਬੋਲਾਂਗੇ ਸੱਚ ਬੋਲਾਂਗੇ, ਕੋਸ਼ਿਸ਼ ਕਰਾਂਗੇ ਮਹਾਰਾਜ ਵੀ ਕਿ ਮਹਾਰਾਜ ਕਿ ਸੱਚੇ ਬੁਲਾਈਂ, ਝੂਠ ਨਾ ਬੁਲਾਈਂ। ਸਾਨੂੰ ਉਹ ਜਿਹੜੇ ਸਿੰਘ ਨੇ ਛੱਡੇ ਨਾ, ਦੋ ਤਿੰਨ ਰਿਹਾਈ ਕਰੇ ਆ, ਇੱਕ ਚੱਕ ਲਿਆ, ਦੋ ਵੀ ਚੱਕ ਲਓ, ਸਾਨੂੰ ਪਰਵਾਹ ਨਹੀਂ ਹੋ। ਸਾਨੂੰ ਪਹਿਲਾਂ ਜ਼ਰੂਰੀ ਹੈ ਬੰਦੀ ਸਿੰਘ ਜਿਹੜਾ ਸਾਡੇ ਜਗਤਾਰ ਸਿੰਘ ਹਵਾਰਾ, ਜੇ ਆਰ ਬਾਹਰ ਆ ਜਾਂਦਾ ਹੈ, ਸਾਡਾ ਲੀਡਰ ਬਾਹਰ ਆ ਜਾਂਦਾ ਹੈ, ਸਾਨੂੰ ਪਰਵਾਹ ਨਹੀਂ, ਮੰਗਣ ਦੀ ਵੀ ਸਾਨੂੰ ਪਰਵਾਹ ਨਹੀਂ ਯਾਰ, ਅਸੀਂ ਖੋਹ ਕੇ ਲਾ ਲਵਾਂਗੇ। ਸਾਡੇ ਪਹਿਲਾਂ ਤੋਂ ਸਾਡਾ ਕੰਮ ਹੀ ਇਹ ਹੈ ਪਹਿਲਾਂ ਤੋਂ।
ਸਾਡਾ ਕਿਰਦਾਰ ਸਾਨੂੰ ਗੁਰੂ ਨੇ ਸਾਨੂੰ ਬਖਸ਼ਿਆ ਹੈ ਕਿ ਯਾਰ ਤਿਆਰ ਬਰ ਤਿਆਰ ਹੋ ਕੇ ਭੇਜਿਆ। ਤੁਹਾਨੂੰ ਆਮ ਲਾਇਸੈਂਸ ਲੈਣ ਦੀ ਲੋੜ ਹੈ, ਸਾਨੂੰ ਲਾਇਸੈਂਸ ਦੀ ਲੋੜ ਨਹੀਂ ਹੈਗੀ। ਸਿਰਫ ਇੱਕ ਦੁਨੀਆ ਨੂੰ ਤੇ ਖੌਫ ਆ ਜਾਂਦਾ ਹੈ ਕਿ ਯਾਰ ਇਹ ਤਿਆਰ ਬਰ ਤਿਆਰ ਖੜੇ, ਪਤਾ ਨਹੀਂ ਕੀ ਮਾਰ ਦੇਣਾ ਸਾਡੇ ਇਹਨਾਂ ਦੇ। ਇਸ ਕਰਕੇ ਬੇਨਤੀ ਹੈ ਬਈ ਲੀਡਰ ਜਿਹੜਾ ਮਰਜ਼ੀ ਇੱਥੇ ਬਣੇ, ਜਿਹੜਾ ਮਰਜ਼ੀ ਅਗਰ ਡੋਰ ਸਾਂਭ ਲਵੇ ਇੱਥੇ, ਪਰ ਆਪਣਾ ਅੱਜ ਦਾ ਸਟੈਂਡ ਹੈ ਨਾ, ਸਟੈਂਡ ਦਾ ਸਟੈਂਡ ਵਾਂਗੂ ਖੜਾ ਰਹੇ। ਇੱਦਾਂ ਵੀ ਨਾ ਕੰਮ ਹੋਵੇ ਕਿ ਆਹ ਕਹਿੰਦੇ ਨੂੰ ਅਗਲੇ ਨੂੰ ਆਵਾਜ਼ ਵੀ ਨਾ ਸੁਣੇ ਕਿ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਇੱਕ ਆਪਾਂ ਸਟੈਂਡ ਮੰਗਦੇ ਆ, ਜਿਹੜਾ ਮਰਜ਼ੀ ਲੀਡ ਕਰੇ ਇੱਥੇ, ਠੀਕ ਹੈ, ਆਪਣੇ ਸਟੈਂਡ ਤੇ ਅੜੇ ਰਹਿਣ ਇੱਥੇ। ਜਿਹੜੀ ਤਰੀਕ ਦਿੱਤੀ ਆ ਉਸ ਤਰੀਕ ਤੇ ਆਪਣੇ ਇੱਥੇ ਸਾਨੂੰ ਮੌਕੇ ਤੇ ਚਾਹੀਦੇ, ਹਾਜ਼ਰ ਚਾਹੀਦੇ ਬੰਦੇ ਇਹ। ਬਾਕੀ ਇਹ ਰਹੀ ਗੱਲ ਆ ਆਪਣੀ ਤਰੱਕੀ ਵਾਸਤੇ ਹਰ ਕੋਈ ਕਰਦਾ ਆ, ਜੇ ਵਕੀਲ ਆ ਚਾਹੇ ਇੱਥੇ ਕੋਈ ਇੱਥੇ ਪੁਲਿਸ ਦੇ ਅਫਸਰਾਂ ਨੇ ਵੀ ਬੰਦੇ ਕਾਫੀ ਛੱਡੇ ਹੋਏ ਹਨ, ਯਾਰ ਤੇਰੇ ਸਟਾਰ ਲਵਾ ਦੇਵਾਂਗੇ, ਤੇਰੇ ਉਹ ਕਰਾ ਦੇਵਾਂਗੇ, ਤੈਨੂੰ ਕੋਈ ਗੱਲ ਨਹੀਂ, ਤੇਰੀ ਤਰੱਕੀ ਕਰਾ ਦੇਵਾਂਗੇ। ਸਹੀ ਆ ਵੀ ਜਿਹਨੂੰ ਸਟਾਰ ਦੀ ਭੁੱਖ ਹੈ ਨਾ, ਇਦਾਂ ਦੀ ਭੁੱਖ ਆ, ਉਹਨੇ ਇਹ ਨਹੀਂ ਦੇਖਣਾ ਕਿ ਯਾਰ ਮੇਰਾ ਆਪਣਾ ਜਾਂ ਪਰਾਇਆ ਆ, ਕੋਈ ਮਰਦਾ ਆ ਕੋਈ ਜੀਂਦਾ ਆ, ਉਹਨੇ ਆਪਣਾ ਕੰਮ ਕਰਾ ਦੇਣਾ ਆ। ਬਹੁਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।